ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhvir Badal ਨੂੰ ਅਹੁਦੇ ਤੋਂ ਹਟਾਉਣ ਲਈ ਪਾਰਟੀ ਅੰਦਰ ਬਗਾਵਤ ਸ਼ੁਰੂ ਹੋ ਗਈ ਹੈ। Sukhvir Badal ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰ ਰਹੇ ਸਨ ਤਾਂ ਸੀਨੀਅਰ ਅਕਾਲੀ ਲੀਡਰਾਂ ਨੇ ਉਹਨਾਂ ਖਿਲਾਫ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਮਤਾ ਪਾਸ ਕਰ ਦਿੱਤਾ। ਬਾਗੀ ਧੜੇ ਨੇ Sukhvir Badal ਨੂੰ ਅਹੁਦਾ ਛੱਡਣ ਦੀ ਨਸੀਹਤ ਦਿੱਤੀ। ਦੂਜੇ ਪਾਸੇ Sukhvir Badal ਪੱਖੀ ਲੀਡਰਾਂ ਨੇ ਕਿਹਾ ਕਿ ਉਹਨਾਂ ਨੂੰ ਪ੍ਰਧਾਨਗੀ ਦਾ ਕੋਈ ਲਾਲਚ ਨਹੀਂ ਹੈ। ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਹੈ ਕਿ Sukhvir Badal ਨੇ ਸਪਸ਼ਟ ਕਿਹਾ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਪਾਰਟੀ ਪ੍ਰਧਾਨ ਰਹਾਂਗਾ, ਜੇ ਨਹੀਂ ਚਾਹੁੰਦੇ ਹੋ ਤਾਂ ਇੱਕ ਮਿੰਟ ਦੇ ਵਿੱਚ ਮੈਂ ਪ੍ਰਧਾਨਗੀ ਛੱਡ ਦੇਵਾਂਗਾ। ਇਸੇ ਦੌਰਾਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਸਾਰੇ ਪ੍ਰਧਾਨ ਦੇ ਨਾਲ ਹਨ। ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ। ਇਹ ਪਾਰਟੀ ਚਾਰ ਬੰਦਿਆਂ ਨੇ ਬੈਠ ਕੇ ਨਹੀਂ ਬਣਾਈ। ਇਸ ਪਾਰਟੀ ਦਾ ਸਿਧਾਂਤ ਹੈ ਸਿੱਖ ਧਰਮ ਨੂੰ ਖੋਰਾ ਨਾ ਲੱਗੇ, ਇਸ ਲਈ ਆਓ ਪਾਰਟੀ ਵਿੱਚ ਬੈਠ ਕੇ ਗੱਲ ਕਰੀਏ। ਉਹਨਾਂ ਨੇ ਕਿਹਾ ਹੈ ਕਿ ਅੱਜ ਜਿਹੜੇ ਮਤੇ ਪੈ ਰਹੇ ਹਨ, ਮੈਂ ਉਹਨਾਂ ਉੱਪਰ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਅਕਾਲੀ ਦਲ ਪਾਰਟੀ ਆਪਣਾ ਸਟੈਂਡ ਉੱਪਰ ਬਰਕਰਾਰ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਪਾਰਟੀ ਵਿੱਚੋਂ ਬਾਹਰ ਜਾ ਕੇ ਬੋਲਦਾ ਹੈ, ਉਹ ਪਾਰਟੀ ਵਿੱਚ ਰਹਿ ਕਿਵੇਂ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਕੱਲਾ ਰਾਜ ਭਾਗ ਨਾ ਦੇਖੀਏ, ਪਾਰਟੀ ਦੇ ਬਜ਼ੁਰਗਾਂ ਦੇ ਅਸੂਲਾਂ ਉੱਪਰ ਵੀ ਖੜੀਏ।